ਮੌਤ ਤੇ ਬੁਢੇਪੇ ਦਾ ਭਗਤਾਂ ਨੇ ਕਿਉਂ ਜ਼ਿਕਰ ਕੀਤਾ ਹੈ, ਬਹੁਤਾਤ ਵਿੱਚ ਕਿਉਂ ਕੀਤਾ ਹੈ, ਅਵਤਾਰਾਂ ਨੇ ਕਿਉਂ ਕੀਤਾ ਹੈ? ਇਹਦੇ ਦੋ ਤਿੰਨ ਨੁਕਤੇ ਮੈਂ ਤੁਹਾਡੇ ਸਾਹਮਣੇ ਰੱਖਾਂ। ਪਹਿਲਾ ਪਰਬਲ ਨੁਕਤਾ, ਕਹਿੰਦੇ ਨੇ ਕੰਮ ਉਹੀ ਸਹੀ ਢੰਗ ਨਾਲ ਸਿਰੇ ਚੜ੍ਹ ਸਕਦਾ ਹੈ ਜਿਹਦੇ 'ਚ ਮਨੁੱਖ ਸਾਵਧਾਨ ਹੋਵੇ, ਸੁਚੇਤ ਹੋਵੇ। ਜਿਤਨਾ ਅਚੇਤ ਹੋਵੇਗਾ ਕੰਮ ਵਿਗੜੇਗਾ, ਜਿਤਨਾ ਅਚੇਤ ਹੋਵੇਗਾ ਭੁੱਲ ਜਾਏਗਾ। ਅਚੇਤ ਮਨੁੱਖ ਤੇ ਸ਼ਾਇਦ ਆਪਣੇ ਘਰ ਤੱਕ ਵੀ ਨਾ ਪਹੁੰਚੇ। ਬਹੁਤ ਹੀ ਤੀਕਸ਼ਣ ਵਿਚਾਰਾਂ ਦੇ ਵੇਗ ਵਿੱਚ ਉਲਝਿਆ ਹੋਇਆ ਮਨੁੱਖ ਹੈ, ਜਾ ਰਿਹਾ ਹੈ ਘਰ, ਪਰ ਅਚੇਤ ਹੈ ਤੇ ਵਿਚਾਰਾਂ 'ਚ ਉਲਝਿਆ ਹੋਇਆ। ਘਰ ਦੇ ਬੂਹੇ ਦੇ ਕੋਲੋਂ ਲੰਘ ਗਿਆ, ਘਰ ਦਾ ਦਰਵਾਜ਼ਾ ਨਹੀਂ ਦਿਖਾਈ ਦਿੰਦਾ। ਜਿਸ ਦਰਵਾਜ਼ੇ 'ਚ ਰੋਜ਼ ਜਾਂਦਾ ਹੈ, ਰੋਜ਼ ਆਉਂਦਾ ਹੈ, ਨਹੀਂ ਦਿਖਾਈ ਦਿੰਦਾ। ਅੱਖਾਂ ਵੀ ਖੁੱਲ੍ਹੀਆਂ ਨੇ, ਫਿਰ ਕੀ ਗੱਲ ਹੈ? ਅਚੇਤ ਚੱਲ ਰਿਹਾ। ਬੜੀ ਤੀਬਰ ਗਤੀ ਇਸ ਦੇ ਅੰਦਰ ਫੁਰਨਿਆਂ ਦੀ ਚੱਲ ਰਹੀ। 150 ਫੁੱਟ ਜਦ ਅੱਗੇ ਗਿਆ, ਹਲਕਾ ਜਿਹਾ ਸਾਵਧਾਨ ਹੋਇਆ, ਥੋੜ੍ਹਾ ਜਿਹਾ, ਤਾਂ ਖਿਆਲ ਆਇਆ, ਘਰ ਦਾ ਬੂਹਾ ਤੇ ਮੈਂ ਪਿੱਛੇ ਛੋੜ ਆਇਆ। ਤੇ ਜ਼ਰਾ ਹੋਰ ਸਾਵਧਾਨੀ ਨਾਲ ਦੇਖਦਾ, ਕਹਿੰਦਾ, ਲੈ, ਘਰ ਦਾ ਦਰਵਾਜ਼ਾ ਤੇ ਉਹ ਹੈ। ਮਨੁੱਖ ਸਾਵਧਾਨ ਨਾ ਹੋਵੇ ਤੇ ਜ਼ਮੀਨ ਦੇ ਉੱਤੇ ਜਿਹੜਾ ਬਣਿਆ ਹੋਇਆ ਘਰ ਹੈ, ਇਹਦਾ ਦਰਵਾਜ਼ਾ ਵੀ ਨਹੀਂ ਦਿਖਾਈ ਦਿੰਦਾ। ਪਰਮਾਤਮਾ ਦਾ ਦਰ ਉਦੋਂ ਦਿਖਾਈ ਦਿੰਦਾ ਜਦ ਮਨੁੱਖ ਪੂਰਾ ਸਾਵਧਾਨ, ਉਂਝ ਨਹੀਂ, ਪੂਰੇ ਦਾ ਪੂਰਾ ਸਾਵਧਾਨ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਏਕਾਗਰ ਚੀਤ। ਹੁਣ ਦੂਸਰਾ ਨੁਕਤਾ ਮੈਂ ਬਿਆਨ ਕਰਾਂ। ਸਾਵਧਾਨੀ ਖਤਰਿਆਂ ਦੇ ਵਿੱਚ ਵੱਧਦੀ ਹੈ, ਉਂਝ ਨਹੀਂ ਵੱਧਦੀ। ਮਨੁੱਖ ਨੂੰ ਪਤਾ ਹੋਵੇ ਖਤਰਾ ਹੈ। ਜੈਸੇ ਜ਼ਮੀਨ ਦੇ ਉੱਤੇ ਅਸੀਂ ਚੱਲਦੇ ਹਾਂ ਬੇਖੌਫ ਹੋ ਕੇ, ਇਸ ਵਾਸਤੇ ਸਾਵਧਾਨ ਵੀ ਨਹੀਂ ਹੁੰਦੇ, ਚੱਲਦੇ। ਪਰ ਕੋਈ ਮਨੁੱਖ ਪਹਾੜ ਦੀ ਸ਼ਿਖਰ ਤੇ ਚੜ੍ਹ ਰਿਹਾ ਹੈ ਤੇ ਦੋਵੇਂ ਪਾਸੇ ਖਾਈਆਂ ਨੇ, ਪੂਰੀ ਸਾਵਧਾਨੀ ਨਾਲ ਚੱਲ ਰਿਹਾ। ਕਿਉਂ? ਉਹਨੂੰ ਪਤਾ ਹੈ, ਥੋੜ੍ਹਾ ਜਿਹਾ ਵੀ ਅਚੇਤ ਹੋਇਆ ਤੇ ਗਿਆ ਖਾਈ 'ਚ, ਗਿਆ ਖਾਈ 'ਚ।
ਮੈਂ ਉਹਨਾਂ ਕਾਰੀਗਰਾਂ ਬਾਰੇ ਪੜ੍ਹਿਆ, ਸੁਣਿਆ ਕਿ ਟੀਵੀ ਦੀ ਡਿਸਕਵਰੀ ਵਿੱਚ ਮੈਂ ਇੱਕ ਐਸਾ ਦੇਖਿਆ ਦ੍ਰਿਸ਼ ਉਹਨਾਂ ਦੇ ਬਾਰੇ, ਜੋ 4-400 ਫੁੱਟ ਬੁਲੰਦੀਆਂ ਤੇ ਕੰਮ ਕਰਦੇ ਨੇ ਬਿਲਡਿੰਗਾਂ ਦੇ ਵਿੱਚ। ਉਚਾਈਆਂ ਤੇ ਪਹੁੰਚ ਕੇ, ਹਜ਼ਾਰ ਹਜ਼ਾਰ ਫੁੱਟ ਉੱਚੇ ਪਹੁੰਚ ਕੇ ਤੇ ਕੰਮ ਕਰਨਾ, ਖੌਫ ਨਾ ਪੈਦਾ ਹੋਵੇ, ਖਤਰਾ ਨਾ ਪੈਦਾ ਹੋਵੇ, ਅੰਦਰ ਡਰਾਵਣੀਆਂ ਬਿਰਤੀਆਂ ਦਾ ਜਨਮ ਨਾ ਹੋ, ਪਹਿਲੇ ਐਸੇ ਲੋਕਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ। ਤਖਤਾ ਜ਼ਮੀਨ ਤੋਂ 10 ਫੁੱਟ ਉੱਚਾ ਕਰਕੇ ਉਹਦੇ ਤੇ ਉਹਨਾਂ ਨੂੰ ਚਲਾਇਆ ਜਾਂਦਾ ਹੈ। ਫਿਰ 20 ਫੁੱਟ ਉੱਚਾ ਕਰਕੇ, ਫਿਰ 30 ਫੁੱਟ ਉੱਚਾ ਕਰਕੇ, ਫਿਰ 40 ਫੁੱਟ ਉੱਚਾ ਕਰਕੇ, ਫਿਰ 50 ਫੁੱਟ ਉੱਚਾ ਕਰਕੇ। ਜੋ ਮੈਂ ਪੜ੍ਹਿਆ, ਜੈਸੇ ਜੈਸੇ ਉਚਾਈ ਵੱਧਦੀ ਜਾ ਰਹੀ ਹੈ, ਉਹ ਜਿਹੜਾ ਟ੍ਰੇਨਿੰਗ ਦਿੰਦਾ ਹੈ ਉਸਤਾਦ, ਉਹ ਖਾਮੋਸ਼ ਹੁੰਦਾ ਜਾ ਰਿਹਾ, ਕੋਈ ਸੁਝਾਅ ਨਹੀਂ ਦਿੰਦਾ। ਪਰ 10 ਫੁੱਟ ਤੇ ਜਿਹੜਾ ਤਖਤਾ ਹੈ, ਬੜੇ ਸੁਝਾਅ ਦਿੰਦਾ ਹੈ, ਇੰਜ ਚੱਲਣਾ, ਪੈਰ ਇੰਜ ਰੱਖਣਾ ਤਾਂ ਕਿ ਗਿਰ ਨਾ ਜਾਏ। 20 ਫੁੱਟ, 30 ਫੁੱਟ ਤੱਕ ਸੁਝਾਅ ਦਿੰਦਾ ਹੈ, ਅੱਗੋਂ ਨਹੀਂ ਦਿੰਦਾ। ਅੱਗੋਂ ਚੁੱਪ ਹੋ ਜਾਂਦਾ ਹੈ। ਉਹ ਖਤਰਾ ਤੇ ਅੱਗੋਂ ਹੈ। 10 ਫੁੱਟ ਤੋਂ ਗਿਰਿਆ ਤਾਂ ਮਾੜੀ ਮੋਟੀ ਖਰਾਸ਼ ਹੀ ਆਵੇਗੀ। 20-30 ਫੁੱਟ ਤੋਂ ਵੀ ਗਿਰਿਆ ਤੇ ਹੋ ਸਕਦਾ ਹੈ ਬਚ ਜਾਏ। ਹੁਣ 40, 50, 60, 70 ਫੁੱਟ ਤੋਂ ਗਿਰੇ ਤੇ ਚਕਨਾਚੂਰ ਹੋਵੇਗਾ। ਉੱਥੇ ਮਾਸਟਰ ਸੁਝਾਅ ਦੇਣਾ ਬੰਦ ਕਰ ਦਿੰਦਾ, ਖਾਮੋਸ਼ ਹੋ ਜਾਂਦਾ, ਚੁੱਪ ਕਰ ਜਾਂਦਾ। ਜਦ ਕਿ ਤਾਰਕਿਕ ਬੰਦਾ ਕਹੇਗਾ ਇੱਥੇ ਤੇ ਹੁਣ ਸੁਝਾਅ ਚਾਹੀਦਾ, ਹੁਣ ਤੇ ਵਿਚਾਰਾ ਖਤਰੇ 'ਚ, ਹੁਣ ਤੇ 70 ਫੁੱਟ, 80 ਫੁੱਟ, ਹੁਣ ਤੇ ਸੁਝਾਅ ਦੇਣੇ ਚਾਹੀਦੇ ਨੇ, ਕਿਵੇਂ ਪੈਰ ਰੱਖੇ, ਸਾਵਧਾਨੀ ਨਾਲ ਚਲੇ, ਬਾਰ-ਬਾਰ ਉਹਨੂੰ ਸੁਚੇਤ ਕਰਨਾ ਚਾਹੀਦਾ। ਪਰ ਮੇਰੇ ਪੜ੍ਹਨ ਦੇ ਚ ਆਇਆ ਤੇ ਸੁਣਨ ਦੇ ਚ ਆਇਆ, ਉੱਥੇ ਤੇ ਮਨੁੱਖ ਆਪੇ ਹੀ ਸੁਚੇਤ ਹੋ ਜਾਂਦਾ, ਕਿਉਂਕਿ ਖਤਰਾ ਹੈ, ਖਤਰਾ ਉਸ ਨੂੰ ਸੁਚੇਤ ਕਰਦਾ। ਉੱਥੇ ਸੁਝਾਅ ਦੇਣ ਦੀ ਲੋੜ ਨਹੀਂ, ਆਪੇ ਹੀ ਸਾਵਧਾਨ। ਉਹਨੂੰ ਪਤਾ ਹੈ ਥੋੜ੍ਹਾ ਮੈਂ ਅਚੇਤ ਹੋਇਆ ਤੇ ਗਿਆ ਥੱਲੇ। 10 ਫੁੱਟ ਤੇ ਜਦ ਚੱਲਦਾ ਹੈ, ਪੂਰਾ ਸਾਵਧਾਨ ਨਹੀਂ ਚੱਲਦਾ, ਨਹੀਂ ਚੱਲਦਾ। ਉਹਨੂੰ ਪਤਾ ਹੈ ਚਲੋ ਗਿਰ ਵੀ ਗਏ ਤੇ ਕੋਈ ਗੱਲ ਨਹੀਂ। ਔਰ ਪਹਿਲੇ ਪਹਿਲੇ 10-20 ਫੁੱਟ ਦੇ ਉੱਤੇ ਜਦ ਚੱਲਣਾ ਸਿਖਾਉਂਦੇ ਨੇ, ਥੱਲੇ ਬਕਾਇਦਾ ਗੱਦੇ ਵੀ ਲਾਏ ਹੁੰਦੇ ਨੇ, ਅਗਰ ਗਿਰੇ ਤੇ ਚੋਟ ਵੀ ਨਾ ਲੱਗੇ। ਇਹ ਵੀ ਮੈਂ ਅਰਜ਼ ਕਰਾਂ, ਚੋਟ ਵੀ ਨਾ ਲੱਗੇ।
ਤੋ 10 ਫੁੱਟ ਤੱਕ ਤੇ ਮਨੁੱਖ ਅਚੇਤ ਚੱਲ ਸਕਦਾ ਹੈ, ਜਾਂ ਇੰਜ ਕਹੋ ਅਚੇਤ ਚੱਲਦਾ, ਕਿਉਂਕਿ ਖਤਰਾ ਹੀ ਨਹੀਂ, ਡਰ ਹੀ ਨਹੀਂ, ਖੌਫ ਹੀ ਨਹੀਂ। ਕਈ ਥਾਵਾਂ ਤੇ ਇਹ ਮਨੋਵਿਗਿਆਨਕ ਨੁਕਤਾ ਟ੍ਰੈਫਿਕ ਵਾਲੇ ਵੀ ਵਰਤਦੇ ਨੇ। ਕਿਧਰੇ ਮੋੜ ਤੇ, ਕਿਧਰੇ ਲਹਾਈ ਤੇ, ਕਿਧਰੇ ਚੜ੍ਹਾਈ ਤੇ ਕੀ ਲਿਖ ਦਿੰਦੇ ਨੇ? ਡੇਂਜਰ, ਖਤਰਾ। ਮਨੁੱਖ ਦੂਰੋਂ ਪੜ੍ਹ ਕੇ ਸਾਵਧਾਨ ਹੋ ਜਾਂਦਾ ਵੀ ਗੱਡੀ ਢੰਗ ਨਾਲ ਚਲੇ। ਭਾਵੇਂ ਖਤਰਾ ਤੇ ਕੁਝ ਵੀ ਨਹੀਂ, ਮੋੜ ਹੈ ਜਾਂ ਲਹਾਈ ਹੈ, ਚੜ੍ਹਾਈ, ਰੋਜ਼ ਚੱਲਦਾ। ਜ਼ਰਾ ਇੱਥੇ ਸਾਵਧਾਨ ਹੋ ਜਾਏ, ਜਿਵੇਂ ਪਿੱਛੇ ਬੇਸਾਵਧਾਨੀ ਨਾਲ ਚਲਾਉਂਦਾ ਆਇਆ, ਅਚੇਤਪਣੇ ਨਾਲ ਚਲਾਉਂਦਾ ਆਇਆ, ਅਗਰ ਉਸ ਤਰ੍ਹਾਂ ਦੇ ਨਾਲ ਚੱਲੇ ਤੇ ਹੋ ਸਕਦਾ ਇੱਥੇ ਕੋਈ ਐਕਸੀਡੈਂਟ। ਲਿਖ ਦਿੱਤਾ ਜਾਂਦਾ ਡੇਂਜਰ, ਖਤਰਾ। ਉਹਨੂੰ ਪੜ੍ਹ ਕੇ ਮਨੁੱਖ ਸਾਵਧਾਨ ਹੋ ਜਾਂਦਾ। ਹੁਣ ਮਨੋਚਿੰਤਕ ਵੀ ਇਸ ਨਾਲ ਸਹਿਮਤ ਨੇ, ਮਹਾਂਪੁਰਸ਼ ਅਵਤਾਰ ਤੇ ਇਸ ਨੁਕਤੇ ਨੂੰ ਆਦਿ ਕਾਲ ਤੋਂ ਅਪਣਾਉਂਦੇ ਰਹੇ। ਜਿੱਥੇ ਮਨੁੱਖ ਨੂੰ ਖਤਰਾ ਮਹਿਸੂਸ ਹੁੰਦਾ ਹੈ, ਡਰ ਮਹਿਸੂਸ ਹੁੰਦਾ ਹੈ, ਮਨੁੱਖ ਸਾਵਧਾਨ ਉੱਥੇ ਹੁੰਦਾ ਹੈ, ਉੱਥੇ। ਜਿੱਥੇ ਖਤਰਾ ਨਹੀਂ, ਜਿੱਥੇ ਡਰ ਨਹੀਂ, ਉੱਥੇ ਮਨੁੱਖ ਅਚੇਤ ਹੋ ਜਾਂਦਾ, ਅਸਾਵਧਾਨ ਹੋ ਜਾਂਦਾ। ਉਸਤਾਦ ਦਾ ਡਰ ਹੀ ਨਹੀਂ। ਅੱਜ ਕਾਲਜ ਤੇ ਸਕੂਲਾਂ 'ਚ ਡਰ ਨਹੀਂ ਰਹਿ ਗਿਆ। ਅੱਜ ਪੜ੍ਹਾਈ ਦਾ ਮਿਆਰ ਤੇ ਬਿਲਕੁਲ ਥੱਲੇ ਚਲਾ ਗਿਆ, ਬਿਲਕੁਲ ਥੱਲੇ ਚਲਾ ਗਿਆ। ਅੱਜ ਕਿਸੇ ਹੱਦ ਤੱਕ ਮਾਂ ਬਾਪ ਦਾ ਵੀ ਡਰ ਬੱਚਿਆਂ ਨੂੰ ਨਹੀਂ ਰਿਹਾ। ਤੇ ਜੀਵਨ ਤੇ ਬੜਾ ਥੱਲੇ ਚਲਾ ਗਿਆ। ਮਨੁੱਖ ਸੁਚੇਤ ਹੋਵੇਗਾ, ਕਿਧਰੇ ਮਾਂ ਬਾਪ ਦਾ ਡਰ, ਕਿਧਰੇ ਉਸਤਾਦ ਦਾ ਡਰ। ਪੂਰਨ ਤੌਰ ਤੇ ਸਾਵਧਾਨ ਤੇ ਸੁਚੇਤ ਹੋਵੇਗਾ, ਪਰਮਾਤਮਾ ਦਾ ਡਰ, ਈਸ਼ਵਰ ਦਾ ਡਰ। ਭੈ ਮਨੁੱਖ ਨੂੰ ਸੁਚੇਤ ਕਰਦਾ ਹੈ, ਸਾਵਧਾਨ ਕਰਦਾ ਹੈ। ਕੋਈ ਵੀ ਕੰਮ ਪੂਰਨ ਤੌਰ ਤੇ ਸਿਰੇ ਚਾੜ੍ਹਨਾ ਹੋਵੇ, ਸਾਵਧਾਨੀ ਤੋਂ ਬਿਨਾਂ ਨਹੀਂ ਚੜ੍ਹਦਾ, ਸੁਚੇਤਪਣੇ ਤੋਂ ਬਿਨਾਂ ਨਹੀਂ ਚੜ੍ਹਦਾ। ਉਮੀਦ ਹੈ ਇਹ ਦਲੀਲ ਜੋ ਮੈਂ ਤੁਹਾਡੇ ਸਾਹਮਣੇ ਰੱਖੀ ਹੈ, ਪਕੜ ਦੇ ਵਿੱਚ ਆਈ ਹੋਵੇ। ਤੇ ਡਰ ਦੇ ਪਿੱਛੇ ਕੇਵਲ ਮੌਤ ਹੀ ਆਉਂਦੀ ਹੈ, ਮੌਤ ਹੀ। ਡਰ ਮਨੁੱਖ ਨੂੰ ਰੋਕਦਾ ਹੈ, ਮੈਂ ਅੱਗ ਦੇ 'ਚ ਹੱਥ ਨਹੀਂ ਪਾਣਾ, ਡਰ ਹੈ, ਕਿਉਂ? ਹੱਥ ਜਲ ਜਾਏਗਾ। ਮੈਂ ਸੱਪ ਦੇ ਮੂੰਹ ਦੇ 'ਚ ਉਂਗਲ ਨਹੀਂ ਪਾਣੀ, ਕੱਟ ਖਾਏਗਾ, ਮੌਤ ਹੋ ਜਾਏਗੀ, ਮੈਂ ਮਰ ਜਾਵਾਂ।
ਜਿੱਥੇ ਜਿੱਥੇ ਵੀ ਔਰ ਜਿਸ ਤੋਂ ਮਨੁੱਖ ਦੇ ਅੰਦਰ ਮੌਤ ਦਾ ਭੈ ਪੈਦਾ ਹੁੰਦਾ, ਉੱਥੇ ਸਾਵਧਾਨ ਹੋ ਜਾਂਦਾ ਹੈ। ਸੱਪ ਦੇ ਪ੍ਰਤੀ ਸਾਵਧਾਨ ਹੋ ਜਾਂਦਾ ਹੈ, ਅੱਗ ਦੇ ਪ੍ਰਤੀ ਸਾਵਧਾਨ ਹੋ ਜਾਂਦਾ ਹੈ, ਗਹਿਰੇ ਪਾਣੀਆਂ ਦੇ ਪ੍ਰਤੀ ਸਾਵਧਾਨ ਹੋ ਜਾਂਦਾ ਹੈ। ਦਾਸ ਪਿੱਛੋਂ ਜਿਸ ਇਲਾਕੇ 'ਚੋਂ ਆਇਆ, ਇੱਕ ਦਰਿਆ ਵਗਦਾ ਸੀ, ਉਹਨੂੰ ਟੋਚੀ ਕਹਿੰਦੇ ਸਨ, ਗੰਭੀਲਾ ਵੀ ਕਹਿੰਦੇ ਸਨ। ਫਿਰ ਕੋਈ ਅੱਧੇ ਮੀਲ ਤੇ ਦੂਸਰਾ ਦਰਿਆ ਸੀ ਕੁਰਮ। ਇਹ ਦੋ ਦਰਿਆਵਾਂ ਦੇ ਪਾਰ ਦੋ ਮੁਲਕ ਸਨ, ਈਰਾਨ ਤੇ ਅਫਗਾਨਿਸਤਾਨ। ਬਸ ਇਹ ਦੋ ਦਰਿਆ ਹੀ ਹਿੰਦੁਸਤਾਨ ਤੇ ਈਰਾਨ ਦੀ ਵੰਡ ਕਰਦੇ, ਹਿੰਦੁਸਤਾਨ ਤੇ ਅਫਗਾਨਿਸਤਾਨ ਦੀ ਵੰਡ ਕਰਦੇ ਸੀ। 8 ਮਹੀਨੇ ਦਰਿਆਏ ਗੰਭੀਲੇ ਦੇ ਵਿੱਚ ਪਾਣੀ 1 ਫੁੱਟ ਤੋਂ ਜ਼ਿਆਦਾ ਨਹੀਂ ਹੁੰਦਾ ਸੀ, ਵਗਦਾ ਸੀ ਨੇੜੇ। ਇਸ਼ਨਾਨ ਕਰਨ ਵੀ ਜਾਣਾ, ਰੋਜ਼ ਪਾਰ ਕਰ ਜਾਂਦੇ ਸੀ, ਲੰਘ ਜਾਣਾ। ਪਰ 4 ਮਹੀਨੇ ਬਰਸਾਤਾਂ ਦੇ ਦਿਨਾਂ ਉਹਦੇ 'ਚ ਪਾਣੀ 20 ਫੁੱਟ, 30 ਫੁੱਟ ਤੱਕ ਹੋ ਜਾਂਦਾ ਸੀ, ਬੜਾ ਗਹਿਰਾ। ਉਹਨਾਂ ਦਿਨਾਂ 'ਚ ਛੋਟੇ ਬੱਚੇ ਤੇ ਇਸ਼ਨਾਨ ਕਰਨ ਵੀ ਨਹੀਂ ਜਾਂਦੇ ਸੀ, ਕਿਧਰੇ ਬਹਾਅ ਦੇ 'ਚ ਬਹਿ ਨਾ ਜਾਏ, ਡਰ। ਤੇ ਜੇ ਇਸ਼ਨਾਨ ਕਰਦੇ ਸਨ ਤੇ ਸਾਵਧਾਨੀ। ਜਦ 1 ਫੁੱਟ ਪਾਣੀ ਹੋਵੇ, ਕੋਈ ਸਾਵਧਾਨੀ, ਕੋਈ ਸੁਚੇਤਪਣਾ ਨਹੀਂ, ਅਚੇਤਪਣੇ 'ਚ ਹੀ ਲੰਘ ਜਾਂਦੇ ਸੀ। ਸਾਵਧਾਨੀ ਮਨੁੱਖ ਕਿੱਥੇ ਵਰਤਦਾ ਹੈ? ਜਿੱਥੇ ਖਤਰਾ ਹੈ। ਔਰ ਖਤਰਾ ਕੀ ਹੈ? ਮੌਤ ਦਾ, ਕਿਸੇ ਵੀ ਰੂਪ ਵਿੱਚ ਮੌਤ ਦਾ ਖਤਰਾ, ਜ਼ਿੰਦਗੀ ਨੂੰ ਖਤਰਾ। ਇਸ ਤੋਂ ਬਿਨਾਂ ਮਨੁੱਖ ਸਾਵਧਾਨ ਤੇ ਸੁਚੇਤ ਨਹੀਂ ਹੋ ਸਕਦਾ। ਮੈਂ ਵਾਹਿਗੁਰੂ ਵਾਹਿਗੁਰੂ ਦਾ ਜਪ ਜਪਾਂ ਤੇ ਮੈਂ ਸੰਗਤ 'ਚ ਬੈਠਾ ਕਥਾ ਕੀਰਤਨ ਸੁਣਾਂ, ਮੈਂ ਸਾਵਧਾਨ ਨਹੀਂ ਹੋ ਸਕਦਾ ਜਿਤਨੇ ਚਿਰ ਤੱਕ ਮੈਨੂੰ ਖਤਰੇ ਦਾ ਬੋਧ ਨਾ ਹੋਵੇ, ਨਹੀਂ ਹੋ ਸਕਦਾ। ਕਿਤਨੇ ਉਪਦੇਸ਼ਕ, ਕਿਤਨੇ ਕਥਾਵਾਚਕ, ਕਿਤਨੇ ਗੁਣੀ ਜਨ ਕਹਿੰਦੇ ਨੇ ਸਾਵਧਾਨ ਹੋਵੋ, ਮਨ ਇਕਾਗਰ ਕਰੋ। ਕਿਤਨੇ ਧੂਆਂਧਾਰ ਸਮਾਗਮ, ਕਥਾ ਕਹਾਣੀਆਂ ਤੇ ਲੇਖ ਤੇ ਕਿਤਾਬਾਂ, ਕਿਤਨਾ ਫਿਲਸਫਾ ਘੋਟਿਆ ਜਾ ਰਿਹਾ ਹੈ, ਪਰ ਹਰ ਸ਼ਹਿਰ ਦੇ ਵਿੱਚ ਬ੍ਰਹਮ ਗਿਆਨੀ ਲੱਭਣੇ ਤੇ ਔਖੇ ਹੋ ਗਏ। ਔਰ ਰੋਜ਼ ਰੋਜ਼ ਤਾਦਾਦ ਘਟਦੀ ਜਾ ਰਹੀ, ਘਟਦੀ ਜਾ ਰਹੀ। ਕਾਰਨ ਕੁਝ ਹਸਤੀਆਂ ਦੇ ਜੋ ਅਸੀਂ ਨਾਂ ਲੈਂਦੇ ਹਾਂ, ਬਾਬਾ ਅਤਰ ਸਿੰਘ, ਬਾਬਾ ਸੁੰਦਰ ਸਿੰਘ ਅਲੀਵਿੰਡ, ਅਕਾਲੀ ਕੌਰ ਸਿੰਘ ਕਸ਼ਮੀਰ, ਜਾਂ ਬਾਬਾ ਕਰਮ ਸਿੰਘ ਹੋਥੀ ਮਰਦਾਨ, ਜੋ ਅਸੀਂ ਨਾਂ ਲੈਂਦੇ। ਅੱਜ ਤੇ ਉਹਨਾਂ ਦਾ ਨਾਂ ਲੈ ਕੇ ਜੀਣ ਵਾਲੇ ਬਥੇਰੇ ਨੇ, ਆਪਣੇ ਸਿਲਸਿਲੇ ਚਲਾਉਣ ਵਾਲੇ ਬਥੇਰੇ ਨੇ, ਪਰ ਉਹਨਾਂ ਵਰਗਾ ਤੇ ਕੋਈ ਘਟਦਾ ਜਾ ਰਿਹਾ ਸਿਲਸਿਲਾ, ਰੋਜ਼-ਰੋਜ਼ ਘਟਦਾ ਜਾ ਰਿਹਾ। ਕਾਰਨ, ਰੋਜ਼-ਰੋਜ਼ ਮਨੁੱਖ ਅਸਾਵਧਾਨ ਹੁੰਦਾ ਜਾ ਰਿਹਾ ਹੈ, ਅਚੇਤ ਹੁੰਦਾ ਜਾ ਰਿਹਾ ਹੈ। ਭਾਵੇਂ ਸਕੂਲ ਨੇ, ਕਾਲਜ ਨੇ, ਯੂਨੀਵਰਸਿਟੀਆਂ ਨੇ, ਅਚੇਤਪਣਾ ਵਧ ਰਿਹਾ ਹੈ, ਘਟ ਨਹੀਂ ਰਿਹਾ। ਮਨੁੱਖ ਅਸਾਵਧਾਨ ਹੁੰਦਾ ਜਾ ਰਿਹਾ ਹੈ, ਨਿਰਭੈ ਹੁੰਦਾ ਜਾ ਰਿਹਾ ਹੈ। ਇਸ ਵਾਸਤੇ ਸਾਵਧਾਨੀ ਹਟਦੀ ਜਾ ਰਹੀ ਹੈ। ਸੈਂਕੜੇ ਦਫਾ ਆਖੀ ਜਾਓ, ਬਾਣੀ ਪੜ੍ਹੋ ਸਾਵਧਾਨ ਹੋ ਕੇ, ਸੰਗਤ ਵਿੱਚ ਬੈਠੋ ਸਾਵਧਾਨ ਹੋ ਕੇ, ਮਹਾਰਾਜ ਦੀਆਂ ਇਹ ਪੰਕਤੀਆਂ ਵੀ ਸੁਣਾਓ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਕਿਵੇਂ ਇਕਾਗਰ ਕਰੀਏ, ਕਿਵੇਂ ਸਾਵਧਾਨ? ਡਰ ਤੋਂ ਬਿਨਾਂ ਮਨੁੱਖ ਸਾਵਧਾਨ ਨਹੀਂ ਹੋ ਸਕਦਾ। ਹੁਣ ਪੰਕਤੀਆਂ ਵੀ ਮੈਂ ਤੁਹਾਡੇ ਸਾਹਮਣੇ ਰੱਖ ਦਿਆਂ। ਭੈ ਬਿਨ ਭਗਤ ਨਾ ਹੋਵਈ, ਜੇ ਅਨੇਕ ਕਰੇ ਸਿੰਗਾਰ। ਭੈ ਤੋਂ ਬਿਨਾਂ ਭਗਤੀ ਨਹੀਂ ਆਉਂਦੀ। ਤੋ ਭੈ ਕਿਸ ਦਾ? ਪਰਮਾਤਮਾ ਦਾ। ਉਹਦੀ ਸਮਝ ਕੋਈ ਨਹੀਂ, ਉਹਦਾ ਪਤਾ ਕੋਈ ਨਹੀਂ, ਉਹ ਦਿਖਾਈ ਨਹੀਂ ਦਿੰਦਾ। ਇਸ ਵਾਸਤੇ ਪਤਾ ਹੈ ਮਹਾਰਾਜ ਕੀ ਕਹਿੰਦੇ ਨੇ? ਭੈ ਤੇ ਨਿਰਭਉ ਡਰਤਾ ਫਿਰੇ। ਜਿਸ ਤੋਂ ਭੈ ਖਾਣਾ ਚਾਹੀਦਾ, ਉਸ ਤੋਂ ਤੇ ਨਿਰਭੈ, ਨਿਰਭੈ। ਬਸ ਬੰਦੇ ਦਾ ਭੈ ਹੈ, ਕਾਨੂੰਨ ਦਾ ਭੈ ਹੈ, ਬਾਕੀ ਭੈ ਕੋਈ। ਅਜੋਕਾ ਸਮਾਜ ਜੋ ਜੀ ਰਿਹਾ ਹੈ, ਮਨੁੱਖਾਂ ਦੇ ਭੈ ਕਰਕੇ, ਮਨੁੱਖ ਮਨੁੱਖ ਤੋਂ ਡਰਿਆ ਹੋਇਆ ਹੈ, ਜਾਂ ਮਨੁੱਖ ਥੋੜ੍ਹਾ ਬਹੁਤ ਡਰ ਮਹਿਸੂਸ ਕਰਦਾ ਹੈ ਕਾਨੂੰਨ ਦਾ, ਬਹੁਤਾ ਨਹੀਂ, ਥੋੜ੍ਹਾ ਬਹੁਤ। ਸਮਰੱਥ ਤੇ ਸ਼ਕਤੀਸ਼ਾਲੀ ਮਨੁੱਖ, ਜਿਹਦੇ ਸਾਹਮਣੇ ਆਮ ਬੰਦੇ ਕਮਜ਼ੋਰ ਨੇ, ਉਹਦੇ ਅੰਦਰ ਬੰਦਿਆਂ ਦਾ ਭੈ ਨਹੀਂ ਰਹਿ ਜਾਂਦਾ। ਸ਼ਕਤੀਸ਼ਾਲੀ ਤਾਕਤਵਰ ਮਨੁੱਖ, ਜਿਹਦੇ ਸਾਹਮਣੇ ਕਾਨੂੰਨ ਦਾ ਭੈ ਵੀ ਨਹੀਂ ਰਹਿੰਦਾ। ਇਸ ਵਾਸਤੇ ਤਾਕਤਵਰ ਮਨੁੱਖ ਭ੍ਰਸ਼ਟ ਹੋ ਜਾਂਦੇ ਨੇ, ਚੋਰ ਹੋ ਜਾਂਦੇ ਨੇ, ਡਕੈਤ ਹੋ ਜਾਂਦੇ ਨੇ, ਦੁਰਾਚਾਰੀ ਹੋ ਜਾਂਦੇ ਨੇ, ਵਿਭਚਾਰੀ ਹੋ ਜਾਂਦੇ ਨੇ। ਉਹਨਾਂ ਦੀ ਤਾਕਤ, ਉਹਨਾਂ ਦੀ ਸ਼ਕਤੀ ਇਹ ਸਭ ਕੁਝ ਨੂੰ ਢੱਕ ਦਿੰਦੀ ਹੈ। ਬੰਦੇ ਦਾ ਤੇ ਭੈ ਹੀ ਨਹੀਂ, ਕਿਉਂਕਿ ਬੰਦੇ ਮੇਰੇ ਸਾਹਮਣੇ ਕਮਜ਼ੋਰ ਨੇ, ਮੇਰੇ ਕੋਲ ਤਾਕਤ ਹੈ, ਕਾਨੂੰਨ ਮੇਰੇ ਹੱਥਾਂ 'ਚ ਹੈ।
ਇਹ ਦੋ ਭੈ, ਕਾਨੂੰਨ ਤੇ ਬੰਦੇ ਦਾ ਭੈ, ਥੋੜਾ ਬਹੁਤ ਬੰਦੇ ਨੂੰ ਬੰਦਾ ਬਣਾ ਕੇ ਰੱਖਦੇ ਨੇ। ਇਹ ਵੀ ਮੈਂ ਅਰਜ਼ ਕਰ ਦਿਆਂ। ਬੰਦੇ ਦਾ ਭੈ ਨਹੀਂ ਤਾਂ ਮਨੁੱਖ ਦੇ ਅੰਦਰ ਬੰਦਾਪਣ ਖਤਮ ਹੋ ਜਾਂਦਾ ਹੈ। ਕਾਨੂੰਨ ਦਾ ਭੈ ਨਹੀਂ ਤੇ ਬੰਦਾਪਣ ਤੇ ਰਹਿੰਦਾ ਹੀ ਨਹੀਂ। ਵਹਿਸ਼ੀ ਹੋ ਜਾਂਦੇ ਨੇ ਬਹੁਤ ਸ਼ਕਤੀਸ਼ਾਲੀ ਤੇ ਤਾਕਤਵਰ ਮਨੁੱਖ। ਇਹ ਵੀ ਮੈਂ ਅਰਜ਼ ਕਰਦਾ। ਪਰ ਉਹਨਾਂ ਦੀ ਤਾਕਤ, ਉਹਨਾਂ ਦੀ ਸਤਾ ਉਸ ਤਮਾਮ ਵਹਿਸ਼ੀਪਣੇ ਨੂੰ ਢੱਕ ਦਿੰਦੀ, ਢੱਕ ਦਿੰਦੀ। ਇੱਕੋ ਹੀ ਭੈ ਹੈ ਜਿਹਦੇ 'ਚ ਮਨੁੱਖ ਸਾਵਧਾਨ ਹੋ ਸਕਦਾ ਹੈ ਤੇ ਮਨੁੱਖ ਦੇ ਅੰਦਰ ਮਨੁੱਖਤਾ ਦਾ ਜਨਮ ਹੋ ਸਕਦਾ ਹੈ, ਉਹ ਹੈ ਮੌਤ ਦਾ ਭੈ, ਜੋ ਮੇਰੀ ਮੌਤ ਹੋਣੀ, ਮੈਂ ਮਰਨਾ, ਮਰਨਾ ਮੂਲ ਮਰਨਾ। ਇਸ ਵਾਸਤੇ ਸੰਤ ਜਨਾਂ ਨੇ, ਅਵਤਾਰਾਂ ਨੇ, ਭਗਤਾਂ ਨੇ ਬਾਰ-ਬਾਰ ਮੌਤ ਦਾ ਜ਼ਿਕਰ ਕੀਤਾ ਹੈ। ਤੇ ਅਕਸਰ ਮੌਤ ਤੋਂ ਪਹਿਲੇ ਬੁਢੇਪਾ, ਤੇ ਬੁਢੇਪੇ ਦੀ ਕਮਜ਼ੋਰੀ ਦਾ ਜ਼ਿਕਰ ਕੀਤਾ ਹੈ, ਮਜਬੂਰੀ ਦਾ ਜ਼ਿਕਰ ਕੀਤਾ ਹੈ, ਪੀੜਾ ਦਾ ਜ਼ਿਕਰ ਕੀਤਾ ਹੈ, ਦਰਦ ਦਾ ਜ਼ਿਕਰ ਕੀਤਾ ਹੈ, ਤਾਂ ਕਿ ਇਹ ਦਰਦ ਦਾ ਭੈ ਇਹਨੂੰ ਸਾਵਧਾਨ ਰੱਖੇ। ਭੈ ਤੋਂ ਬਿਨਾਂ ਮਨੁੱਖ ਸਾਵਧਾਨ ਨਹੀਂ ਹੁੰਦਾ ਹੀ। ਸਾਵਧਾਨੀ ਨਾਲ ਪਹਾੜਾਂ ਦੀ ਚੜ੍ਹਾਈ ਤੇ ਜਦ ਚੜ੍ਹਦਾ ਹੈ, ਇਧਰ ਵੀ ਖਾਈ ਹੈ, ਇਧਰ ਵੀ ਖਾਈ ਹੈ, ਬੜੀ ਸਾਵਧਾਨੀ ਨਾਲ ਚੱਲਦਾ। ਜ਼ਮੀਨ ਦੇ ਉੱਤੇ ਤੇ ਮਨੁੱਖ ਅਚੇਤ ਚੱਲਦਾ, ਕੋਈ ਗਿਰਨ ਦਾ ਡਰ ਹੀ ਨਹੀਂ। ਮੈਂ ਫਿਰ ਅਰਜ਼ ਕਰਾਂ, ਸਾਵਧਾਨੀ ਉੱਥੇ ਮਨੁੱਖ ਦੀ ਆਉਂਦੀ ਹੈ ਜਿੱਥੇ ਭੈ ਹੋਵੇ। ਮੌਤ ਦਾ ਭੈ ਹੈ, ਬੁਢੇਪੇ ਦਾ ਭੈ ਹੈ। ਇਹ ਮਨੁੱਖ ਜੋ ਬਾਣੀ ਪੜ੍ਹੇਗਾ ਤੇ ਜਿਸ ਦੇ ਅੰਦਰ ਬੁਢੇਪੇ ਤੇ ਮੌਤ ਦਾ ਭੈ ਨਹੀਂ, ਉਹ ਜੋ ਬਾਣੀ ਪੜ੍ਹੇਗਾ, ਦੋਹਾਂ ਦੇ ਜ਼ਮੀਨ ਆਸਮਾਨ ਦਾ ਅੰਤਰ ਹੈ। ਜਿਵੇਂ ਜਨਮ ਤੇ ਮਰਨ ਦੇ ਵਿੱਚ ਅੰਤਰ ਹੈ, ਇਹਨਾਂ ਦੋ ਬਾਣੀ ਪੜ੍ਹਨ ਵਾਲਿਆਂ 'ਚ ਵੀ ਅੰਤਰ ਹੈ। ਇੱਕ ਦੇ ਸਾਹਮਣੇ ਬੁਢੇਪੇ ਦੀ ਮਜਬੂਰੀ ਹੈ, ਇੱਕ ਦੇ ਸਾਹਮਣੇ ਮੌਤ ਦਾ ਭੈ ਹੈ, ਇਹ ਜਪ ਕਰ ਰਿਹਾ, ਬਾਣੀ ਜਪ ਰਿਹਾ। ਇੱਕ ਦੇ ਸਾਹਮਣੇ ਨਹੀਂ, ਉਹ ਵੀ ਜਪ ਰਿਹਾ। ਇੱਕ ਬਿਲਕੁਲ ਅਚੇਤ ਹੈ, ਜ਼ਮੀਨ ਤੇ ਚੱਲ ਰਿਹਾ। ਇੱਕ ਸਾਵਧਾਨ ਹੋ ਗਿਆ, ਪਹਾੜੀਆਂ ਤੇ ਚੱਲ ਰਿਹਾ, ਸੁਰਤ ਉੱਚੀ ਉੱਠ ਰਹੀ, ਉੱਚੀ ਉੱਠ ਰਹੀ। ਹੁਣ ਮੈਂ ਅਰਜ਼ ਕਰਾਂ, ਭੈ, ਡਰ, ਖਤਰਾ ਉਤਨੀ ਤਾਦਾਦ ਵਿੱਚ ਵੱਧ ਜਾਏਗਾ ਜਿਤਨੀ ਤਾਦਾਦ ਵਿੱਚ ਕਿਸੇ ਵਸਤੂ ਦੀ, ਹਸਤੀ ਦੀ ਅਹਿਮੀਅਤ ਵੱਧ ਜਾਏ, ਖਾਸੀਅਤ ਵੱਧ ਜਾਏ, ਗੁਣ ਵੱਧ ਜਾਏ। ਸੁਰਤ ਉੱਚੀ ਹੁੰਦੀ ਜਾ ਰਹੀ ਹੈ, ਖਤਰਾ ਵੱਧਦਾ ਜਾਏ।
ਐਸੇ ਮਨੁੱਖ ਦੇ ਅੰਦਰ ਭੈ, ਮੌਤ ਦਾ ਭੈ, ਬੁਢੇਪੇ ਦਾ ਤੇ ਭੈ ਫਿਰ ਪਰਮਾਤਮਾ ਦਾ ਵੱਧਦਾ ਜਾਏ, ਵੱਧਦਾ ਜਾਏ, ਸਾਵਧਾਨ ਹੁੰਦਾ ਜਾਏ, ਪਵਿੱਤਰ ਹੁੰਦਾ ਜਾਏ, ਨਿਰਮਲ ਹੁੰਦਾ ਜਾਏ। ਇਹ ਭੈ ਇਸ ਨੂੰ ਪਾਵਨ ਕਰੇਗਾ, ਇਹ ਭੈ ਇਸ ਨੂੰ ਜੋ ਹੈ ਪਵਿੱਤਰ ਕਰੇਗਾ। ਡਰ ਹੀ ਨਹੀਂ, ਭੈ ਹੀ ਨਹੀਂ। ਮੈਂ ਫਿਰ ਅਰਜ਼ ਕਰਾਂ, ਅਗਰ ਮਨੁੱਖ ਦੇ ਅੰਦਰ ਥੋੜਾ ਬਹੁਤ ਮਨੁੱਖਤਾ ਦੀ ਅੰਸ਼ ਹੈ ਤੇ ਸੰਸਾਰ ਚੱਲਦਾ ਪਿਆ, ਇਹ ਕਾਨੂੰਨ ਦੇ ਭੈ ਨਾਲ ਜਾਂ ਬੰਦਿਆਂ ਦੇ ਭੈ। ਗੋਲਕ ਦੇ ਚੋਰੀ ਨਹੀਂ ਕਰਨੀ ਕਿਉਂਕਿ ਬੰਦੇ ਬੈਠੇ ਨੇ, ਫਿਰ ਕਾਨੂੰਨ ਵੀ ਹੈ। ਨਾ ਬੰਦਿਆਂ ਦਾ ਭੈ, ਨਾ ਕਾਨੂੰਨ ਦਾ ਭੈ, ਮੇਰੇ ਖਿਆਲ ਕਿਸੇ ਮੰਦਰ, ਮਸਜਿਦ, ਗੁਰਦੁਆਰੇ ਦੀ ਗੋਲਕ ਸਾਵਧਾਨ ਨਹੀਂ ਰਹੇਗੀ। ਗੁਰੂ ਦੇ ਭੈ ਤੇ ਪ੍ਰਭੂ ਦੇ ਭੈ ਕਰਕੇ ਗੋਲਕਾਂ ਨਹੀਂ ਬਚਦੀਆਂ, ਬੰਦੇ ਦੇ ਭੈ ਕਰਕੇ, ਕਾਨੂੰਨ ਦੇ। ਗੁਰੂ ਦੇ ਭੈ ਤੇ ਪਰਮਾਤਮਾ ਦੇ ਭੈ ਕਰਕੇ ਇਹ ਦੁਕਾਨਾਂ ਦੇ ਤਾਲੇ ਸਾਵਧਾਨ ਨਹੀਂ ਰਹਿੰਦੇ। ਇਹ ਬੰਦੇ ਦਾ ਭੈ, ਕਾਨੂੰਨ ਦਾ ਭੈ, ਤਾਲੇ ਨਹੀਂ ਟੁੱਟਦੇ। ਪੁਲਿਸ ਹੈ, ਹਥਕੜੀਆਂ ਨੇ, ਜੇਲ੍ਹ ਹੈ, ਬੰਦਾ। ਇਸ ਵਾਸਤੇ ਤਾਲੇ ਰਾਤ ਨੂੰ ਮਾਰ ਕੇ ਆਉਂਦੇ ਹਾਂ ਦੁਕਾਨ ਨੂੰ, ਸਵੇਰੇ ਮਿਲਦੇ ਨੇ, ਠੀਕ ਹੈ, ਤਾਲੇ ਲੱਗੇ ਹੋਏ ਨੇ। ਕਿਆ ਪਰਮਾਤਮਾ ਦੇ ਭੈ ਨੇ ਬਚਾ ਦਿੱਤੇ, ਸਾਡੀ ਦੁਕਾਨ ਨੂੰ ਬਚਾਇਆ? ਨਹੀਂ, ਇਹ ਬੰਦੇ ਦਾ ਭੈ, ਇਹ ਕਾਨੂੰਨ ਦਾ ਭੈ, ਇਹ ਦੋਵੇਂ ਹਟ ਜਾਣ ਤੇ ਇੱਕ ਦੁਕਾਨ ਵੀ ਸਾਬਤ ਨਹੀਂ ਮਿਲੇਗੀ। ਸਾਰਿਆਂ ਦੇ ਤਾਲੇ ਟੁੱਟ ਜਾਣ, ਸਾਰਿਆਂ ਦਾ ਸਾਜ਼ੋ ਸਮਾਨ ਜੋ ਹੈ ਲੁੱਟਿਆ ਜਾਏ। ਥੋੜਾ ਬਹੁਤ ਜੋ ਮਨੁੱਖ ਆਪਣੇ ਹੱਥਾਂ ਨੂੰ, ਪੈਰਾਂ ਨੂੰ, ਆਪਣੇ ਜੀਵਨ ਨੂੰ ਅਸ਼ੁਭ ਕਰਮਾਂ ਤੋਂ ਰੋਕਦਾ ਹੈ, ਬੰਦੇ ਤੋਂ ਡਰਦਾ ਹੈ, ਕਾਨੂੰਨ ਤੋਂ ਡਰਦਾ ਹੈ। ਕਾਨੂੰਨ ਵਿਆਪਕ ਨਹੀਂ, ਬੰਦੇ ਦਾ ਭੈ ਵਿਆਪਕ ਨਹੀਂ। ਇਸ ਵਾਸਤੇ ਮਨੁੱਖ ਦਾ ਇਹ ਸਾਵਧਾਨ ਹੋਣਾ ਤੇ ਨਿਰਮਲ ਹੋਣਾ ਵੀ ਬਾਹਰੋਂ ਬਾਹਰੋਂ ਹੈ, ਉੱਪਰੋਂ ਉੱਪਰੋਂ ਹੈ। ਇਹ ਬਾਹਰੋਂ ਤੇ ਸ਼ਰੀਫ ਹੈ, ਅੰਦਰੋਂ ਚੋਰ ਹੈ। ਇਹ ਬਾਹਰੋਂ ਤੇ ਸ਼ਰੀਫ ਹੈ, ਅੰਦਰੋਂ ਡਕੈਤ ਹੈ। ਇਹ ਬਾਹਰੋਂ ਤੇ ਸ਼ਰੀਫ ਹੈ, ਅੰਦਰੋਂ ਪੂਰਾ ਦੁਰਾਚਾਰੀ ਹੈ। ਬੰਦੇ ਦੇ ਭੈ ਨੇ ਔਰ ਕਾਨੂੰਨ ਦੇ ਭੈ ਨੇ ਇਹਦੇ ਹੱਥਾਂ ਤੇ ਪੈਰਾਂ ਨੂੰ ਰੋਕਿਆ ਹੋਇਆ, ਇਹਦੇ ਮਨ ਨੂੰ ਨਹੀਂ ਰੋਕਿਆ ਹੋਇਆ। ਮਨ ਤੇ ਬੁਰਾ ਸੋਚੀ ਜਾਂਦਾ। ਪਰਮਾਤਮਾ ਦਾ ਭੈ ਮਨ ਦੇ ਚੋਂ ਵੀ ਬੁਰਾਈ ਕੱਢ ਦਿੰਦਾ। ਮਨ ਆਪਣੇ ਤੇ ਬੁਰਾ ਮਿਟਾਨਾ, ਪੇਖੇ ਸਗਲ ਸਿਸ਼ਟ ਸਾਜਨਾ। ਬੁਰਾ ਸਾਰਾ ਹੀ ਮਿਟ ਜਾਂਦਾ ਹੈ, ਪਰਮਾਤਮਾ ਦਾ ਭੈ ਮਿਟਾ ਦਿੰਦਾ ਹੈ। ਸਾਰੇ ਸੱਜਣ ਦਿਖਾਈ ਦੇਣ ਲੱਗ ਪੈਂਦੇ ਨੇ। ਤੇ ਸੱਜਣ ਦੀ ਕੀ ਜੇਬ ਕੱਟਣੀ ਤੇ ਸੱਜਣ ਨੂੰ ਕੀ ਮਾਰਨਾ, ਸੱਜਣ ਨਾਲ ਕੀ ਧੋਖਾ ਕਰਨਾ ਤੇ ਸੱਜਣ ਨਾਲ ਕੀ ਛਲ ਕਪਟ ਕਰਨਾ।
ਪਰਮਾਤਮਾ ਦਾ ਭੈ ਮਨ ਨੂੰ ਬਦਲਦਾ ਹੈ, ਮਨ ਨੂੰ ਰੋਕ ਦਿੰਦਾ ਹੈ, ਨਿਰਮਲ ਕਰ ਦਿੰਦਾ ਹੈ। ਕਾਨੂੰਨ ਤੇ ਬੰਦੇ ਦਾ ਭੈ ਸਿਰਫ ਹੱਥਾਂ ਨੂੰ ਰੋਕਦਾ ਹੈ, ਸਿਰਫ ਹੱਥਾਂ। ਹੱਥ ਰੁਕੇ ਹੋਏ ਨੇ, ਪੈਰ ਰੁਕੇ ਹੋਏ ਨੇ ਗਲਤ ਪਾਸੇ ਤੋਂ, ਗਲਤ ਕਰਮ ਤੋਂ, ਇਹ ਸਿਰਫ ਬੰਦੇ ਦਾ ਭੈ, ਕਾਨੂੰਨ ਦਾ ਭੈ। ਜਿਹੜੇ ਜਿਹੜੇ ਮਨੁੱਖ ਇਤਨੇ ਸਮਰੱਥ ਤੇ ਸ਼ਕਤੀਸ਼ਾਲੀ ਹੋ ਜਾਂਦੇ ਨੇ, ਕਾਨੂੰਨ ਬੇਮਾਨੀ ਹੋ ਜਾਂਦਾ ਹੈ, ਬੰਦੇ ਸਾਰੇ ਉਹਨਾਂ ਦੇ ਸਾਹਮਣੇ ਕਮਜ਼ੋਰ ਹੋ ਜਾਂਦੇ ਨੇ, ਉਹ ਪੱਕੇ ਵਹਿਸ਼ੀ ਹੋ ਜਾਂਦੇ ਨੇ। ਉਹ ਤੇ ਸਾਰਾ ਅਨਰਥ ਕਰਦੇ ਨੇ। ਨਾ ਕਾਨੂੰਨ ਉਹਨਾਂ ਨੂੰ ਪਕੜਦਾ ਹੈ, ਨਾ ਮਨੁੱਖ ਉਹਨਾਂ ਦਾ ਕੁਝ ਕਰ ਸਕਦਾ। ਐਸਾ ਤੇ ਕਈਆਂ ਨੂੰ ਮੈਂ ਕਹਿੰਦਿਆਂ ਵੀ ਸੁਣਿਆ, ਸਾਰਾ ਅਨਰਥ ਕਿਸੇ ਨਾਲ ਕਰ ਲਿਆ ਤੇ ਉਹਨੂੰ ਕਹਿੰਦੇ, ਤੂੰ ਜੋ ਕੁਝ ਕਰਨਾ ਹੈ ਕਰ, ਮੈਂ ਕੀਤਾ ਤੇਰੇ ਔਰ ਹੋਰ ਵੀ ਕਰਨਾ। ਕੱਲ੍ਹ ਜਾ ਰਹੇ ਸੀ ਤੇ ਇੱਕ ਨੇ ਜਾਂਦਿਆਂ ਜਾਂਦੇ ਰਸਤੇ 'ਚ ਗੱਡੀ ਰੋਕੀ ਸਾਡੀ, ਸਾਰੇ ਬੈਠੇ ਸੀ। ਕਹਿੰਦੇ ਕਿ ਗਿਆਨੀ ਜੀ, ਮੈਨੂੰ ਕਿਸੇ ਨੇ ਧਮਕੀ ਦਿੱਤੀ ਹੈ, ਤੂੰ ਜੋ ਕੁਝ ਕਰਨਾ ਹੈ ਕਰ ਲੈ, ਮੇਰਾ ਤਾਂ ਸਭ ਕੁਝ ਹਥਿਆ ਲਿਆ ਉਸਨੇ, ਹੁਣ ਮੈਂ ਕੀ ਕਰ ਸਕਦਾ? ਮੈਂ ਕਿਹਾ, ਤੇਰੇ ਨਾਲੋਂ ਬੜਾ ਤਾਕਤਵਰ ਹੋਵੇਗਾ? ਕਹਿੰਦਾ, ਬਹੁਤ ਤਾਕਤਵਰ, ਬਹੁਤ ਤਾਕਤਵਰ। ਜਿਹਦੇ ਸਾਹਮਣੇ ਮਨੁੱਖ ਕਮਜ਼ੋਰ ਹੋ ਜਾਏ ਤੇ ਜਿਹਦੇ ਸਾਹਮਣੇ ਕਾਨੂੰਨ ਵੀ ਕਮਜ਼ੋਰ ਹੋ ਜਾਏ, ਕੁਝ ਵੀ ਨਹੀਂ, ਉਹ ਮਨੁੱਖ ਤੇ ਵਹਿਸ਼ੀ ਹੋ ਜਾਏ। ਮਨੁੱਖ ਥੋੜਾ ਬਹੁਤ ਅਗਰ ਮਨੁੱਖ ਹੈ ਤੋ ਕਾਨੂੰਨ ਦਾ ਡਰਿਆ ਹੋਇਆ, ਬੰਦੇ ਦਾ ਡਰਿਆ ਹੋਇਆ, ਪਰਮਾਤਮਾ ਦਾ ਭੈ ਤੇ ਉਸ ਨੂੰ ਦੇਵਤਾ ਬਣਾ ਦਿੰਦਾ ਹੈ, ਫਰਿਸ਼ਤਾ ਬਣਾ ਦਿੰਦਾ ਹੈ। ਉਹਦੇ ਮਨ ਨੂੰ ਨਿਰਮਲ ਕਰ ਦਿੰਦਾ, ਉਹਦੇ ਮਨ ਨੂੰ ਪਾਵਨ ਕਰ ਦਿੰਦਾ, ਉਹ ਕੋਈ ਅਨਰਥ ਨਹੀਂ ਕਰਦਾ। ਭੈ ਸਾਵਧਾਨ ਕਰਦਾ ਹੈ, ਸੁਚੇਤ ਕਰਦਾ ਹੈ। ਚਲੋ, ਪਰਮਾਤਮਾ ਦੀ ਸਮਝ ਨਹੀਂ, ਪਰਮਾਤਮਾ ਦਾ ਪਤਾ ਕੋਈ ਨਹੀਂ, ਅਜੇ ਇਤਨਾ ਗਿਆਨ ਨਹੀਂ ਹੈ, ਤੇ ਇਹਨੂੰ ਪਰਮਾਤਮਾ ਦੇ ਮਾਰਗ ਤੇ ਕਿਵੇਂ ਚਲਾਈਏ? ਭਗਤ ਅਵਤਾਰ ਕਹਿੰਦੇ ਨੇ, ਬੁਢੇਪੇ ਨੂੰ ਚੇਤੇ ਕਰ, ਮੌਤ ਨੂੰ ਚੇਤੇ ਕਰ। ਪਹਿਲਾਂ